ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਸਾਰੇ ਠੀਕ ਠਾਕ ਹੋ ਤੁਸੀਂ? ਉਮੀਦ ਕਰਦੀ ਹਾਂ ਸਾਰੇ ਠੀਕ ਹੀ ਹੋਵੋਗੇ ਤੁਸੀਂ। ਤੇ ਅੱਜ ਮਾਰਨਿੰਗ ਟਾਈਮ ਆ ਤੇ ਅੱਜ ਆਪਾਂ ਕੰਮ ਕਰਨ ਲੱਗੇ ਆ। ਪਹਿਲਾਂ ਤਾਂ ਰਸੋਈ ਦਾ ਕੰਮ ਕਰਦੇ ਆ, ਤੁਹਾਨੂੰ ਉਹ ਦਿਖਾਉਂਦੇ ਆ। ਕਿਚਨ ਦਾ ਸਫਾਈ ਕਰਦੇ ਆ ਥੋੜ੍ਹੀ ਬਹੁਤੀ ਤੇ ਆਲੂ ਵਾਲੇ ਪਰੌਂਠੇ ਬਣਾਵਾਂਗੇ, ਤੁਹਾਨੂੰ ਉਹ ਦਿਖਾਉਂਦੇ ਆ। ਤੇ ਥੋੜ੍ਹਾ ਜਿਹਾ ਅੰਦਰ ਆਪਾਂ ਰੰਗ, ਛੱਤ ਨੂੰ ਥੋੜ੍ਹਾ ਜਿਹਾ ਰੰਗ ਕਰਨਾ ਹੈ। ਅੱਜ ਤਾਂ ਮੌਸਮ ਸਾਫ਼ ਆ, ਧੁੱਪ ਨਿਕਲੀ ਹੋਈ ਆ ਤੇ ਹੁਣ ਆਪਾਂ ਲੱਗਦੇ ਆ ਸਾਫ਼ ਸਫਾਈ ਨੂੰ। ਸੁਬਹ ਸੁਬਹ ਕੰਮ ਕਰਨਾ ਬਹੁਤ ਔਖਾ ਲੱਗਦਾ, ਨੀਂਦ ਆਈ ਜਾਂਦੀ ਰਹਿੰਦੀ ਆ। ਬਸ ਹੁਣ ਆਪਾਂ ਮਿਲਦੇ ਆ ਤੁਹਾਨੂੰ ਭਾਂਡੇ ਤੋਂ। ਤੱਤੇ ਬਹੁਤ।
ਇਹਨੂੰ ਕੰਮ ਦੱਸ, ਬਣੀ ਵਿਹਲੀ ਹੋ ਗਈ। ਆਲੂ ਵਾਲੀਆਂ ਰੋਟੀਆਂ ਲਾਹ ਕੇ ਖਵਾਵਾਂਗੇ ਕਹਿੰਦਾ। ਆਲੂ ਛਿੱਲਣ ਹੀ ਲਾ ਲਿਆ ਪਹਿਲਾਂ। ਇਹ ਲਾਹ ਕੇ ਖਵਾਓ ਨਾ, ਆਲੂ ਬਣਾ ਕੇ ਆਪ।
ਆਲੂ ਤਾਂ ਛਿੱਲਣੇ ਪੈਣੇ। ਲਓ ਜੀ, ਇੱਧਰ ਆਪਾਂ ਆਲੂ ਛਿੱਲ ਕੇ ਕਰ ਲਿਆ ਤਿਆਰ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਅਦਰਕ, ਹਰੀ ਮਿਰਚ ਤੇ ਪਿਆਜ਼। ਇਹ ਆਪਾਂ ਗ੍ਰਾਈਂਡ ਕਰ ਲਿੱਤਾ ਹੈ ਤੇ ਇਹਦੇ ਵਿੱਚ ਆਪਾਂ ਮੈਸ਼ ਕਰਦੇ ਹਾਂ ਹੁਣ ਆਪਾਂ ਆਲੂ। ਪਹਿਲਾਂ ਇਹਦੇ ਵਿੱਚ ਕੋਰੀਐਂਡਰ ਤੇ ਜੀਰਾ ਥੋੜ੍ਹਾ ਜਿਹਾ ਰੋਸਟ ਕਰਕੇ ਇਹਨੂੰ ਆਪਾਂ ਗ੍ਰਾਈਂਡ ਕਰਕੇ ਥੋੜ੍ਹਾ ਜਿਹਾ ਹੱਥ ਨਾਲ ਹੀ ਮਸਲ ਕੇ ਪਾਵਾਂਗੇ, ਠੀਕ ਹੈ ਜੀ। ਲਓ ਜੀ, ਆਹ ਆਪਾਂ ਹੁਣ ਗ੍ਰਾਈਂਡ ਕਰ ਲਿਆ। ਇਹ ਥੋੜ੍ਹਾ ਜਿਹਾ ਹੱਥ ਤੇ ਮਸਲਣ ਜੋਗਾ ਹੋ ਜੇ, ਥੋੜ੍ਹਾ ਗਰਮ ਸੀਗਾ। ਤੇ ਤਦ ਤੱਕ ਲਈ ਆਪਾਂ ਮਸਾਲੇ ਹੋਰ ਕੱਢ, ਇਹਦੇ ਵਿੱਚ ਪਾਵਾਂਗੇ ਆਪਾਂ ਚਾਟ ਮਸਾਲਾ, ਜੀਰਾ ਪਾਊਡਰ, ਕੋਰੀਐਂਡਰ ਪਾਊਡਰ। ਆਪਾਂ ਇਹ ਵੀ ਸਾਬਤਾ ਪਾਉਣਾ ਹੈ, ਇਹਨੂੰ ਥੋੜ੍ਹਾ ਜਿਹਾ ਮਸਲ ਕੇ ਪਾਵਾਂਗੇ। ਤੇ ਇਹ ਪਾਊਡਰ, ਇਹ ਵੀ ਪਾਊਡਰ ਵੀ ਪਾਵਾਂਗੇ, ਇਹਦਾ ਟੇਸਟ ਵੱਧ ਜਾਂਦਾ। ਆਹ ਜੀਰਾ ਪਾਊਡਰ, ਇਹ ਵੀ ਪਾਵਾਂਗੇ, ਠੀਕ ਆ ਜੀ। ਆਪਾਂ ਇਹਦੇ ਵਿੱਚ ਮੈਂ ਹੋਰ ਵੀ ਕੁਛ ਪਾ ਸਕਦੇ ਜਿਹੜਾ ਆਪਣਾ ਹਜੇ ਨੂਣ ਮਿਰਚ ਪਾਉਂਗੀ, ਉਹ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿੰਨਾ ਕਿੰਨਾ ਪਾਉਣਾ, ਠੀਕ ਆ। ਆਪਾਂ ਸਾਰੇ ਮਸਾਲਿਆਂ ਨੂੰ ਮਿਕਸ ਕਰ ਲਈਏ ਪਹਿਲਾਂ। ਇਹਨੂੰ ਮੈਂ ਥੋੜ੍ਹਾ ਜਿਹਾ ਹੱਥ 'ਚ ਮਸਲ ਲਾਂ। ਆਪਣੇ ਕੋਲੇ ਆਹ ਹਮਾਮ ਦਸਤਾ ਪਿਆ ਹੈ, ਇਹਦੇ ਵਿੱਚ ਆਪਾਂ ਗ੍ਰਾਈਂਡ ਕਰਦੇ ਹਾਂ। ਲਓ ਜੀ, ਇਹਨੂੰ ਹੁਣ ਆਪਾਂ ਹੱਥਾਂ ਨਾਲ ਹੀ ਮਸਲ ਕੇ ਪਾਵਾਂਗੇ, ਠੀਕ ਆ ਜੀ। ਇਹ ਥੋੜ੍ਹਾ ਜਿਹਾ ਨਾ ਮੂੰਹ ਦੇ ਵਿੱਚ ਆਉਣਾ, ਟੇਸਟ ਵਧੀਆ ਹੁੰਦਾ ਹੁੰਦਾ ਇਹਦਾ।
ਲਓ। ਤੇ ਲਓ, ਹੁਣ ਆਪਾਂ ਆਪਣੀਆਂ ਗ੍ਰਾਈਂਡ ਕੀਤੀਆਂ ਹੋਈਆਂ ਅਦਰਕ ਤੇ ਹਰੀਆਂ ਮਿਰਚਾਂ ਵੀ ਪਾ ਦਈਏ। ਆਪਾਂ ਲਾ ਦਈਏ ਚੰਗੀ ਤਰ੍ਹਾਂ। ਇਹਨਾਂ ਨਾਲ, ਅਦਰਕ ਨਾਲ ਟੇਸਟ ਬਹੁਤ ਸੋਹਣਾ ਸਵਾਦ ਆਉਂਦਾ ਹੁੰਦਾ, ਵਧੀਆ ਹੁੰਦਾ ਹੁੰਦਾ। ਸਾਨੂੰ ਸਾਰਿਆਂ ਨੂੰ ਪਸੰਦ ਆ ਅਦਰਕ। ਕਈਆਂ ਨੂੰ ਪਸੰਦ ਨਹੀਂ ਹੁੰਦਾ, ਉਹ ਆਪੋ ਆਪਣੀ ਮਰਜ਼ੀ ਆ। ਪਾਉਣਾ ਹੈ ਤਾਂ ਪਾ ਲਓ ਤੇ ਨਹੀਂ ਸਕਿਪ ਕਰ ਦਿਓ। ਲਓ ਜੀ, ਹੁਣ ਆਪਾਂ ਇਹਨਾਂ ਦੇ ਵਿੱਚ ਇਹ ਵੀ ਪਾ ਲਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲੂਣ ਸਵਾਦ ਅਨੁਸਾਰ, ਜਿੰਨਾ ਆਪਾਂ ਖਾਣਾ, ਠੀਕ ਆ। ਅੱਜ ਆ ਇੰਨੀ ਅਜਵਾਇਣ ਪਾਵਾਂਗੇ। ਆ ਆਪਾਂ ਇਹਦੇ ਵਿੱਚ ਅਜਵਾਇਣ ਪਾਉਣ ਲੱਗੇ, ਠੀਕ ਆ ਜੀ। ਅਜਵਾਇਣ ਨਾਲ ਵੀ ਟੇਸਟ ਵਧੀਆ ਹੁੰਦਾ। ਤੇ ਆ ਨਮਕ, ਸਭ ਦਾ ਆਪੋ ਆਪਣਾ ਟੇਸਟ ਹੁੰਦਾ। ਵੈਸੇ ਤਾਂ ਆਪਾਂ ਹਰੀਆਂ ਮਿਰਚਾਂ ਪਾਈਆਂ ਹੋਈਆਂ, ਥੋੜੀ ਜਿਹੀ ਲਾਲ ਮਿਰਚ ਪਾ ਦਿੰਦੇ ਹਾਂ। ਸਪਾਈਸੀ ਖਾਂਦੇ ਆਪਣੇ ਬੱਚੇ, ਸਾਰੇ ਸਪਾਈਸੀ ਹੀ ਖਾਂਦੇ, ਅਸੀਂ ਖੁਦ ਵੀ ਸਪਾਈਸੀ ਖਾਂਦੇ ਹਾਂ। ਚਲੋ ਜੀ, ਹੁਣ ਲਓ ਜੀ, ਇਹਨੂੰ ਹੁਣ ਆਪਾਂ ਮਸਾਲਾ ਮੈਸ਼ ਕਰਦੇ ਹਾਂ ਦੋਨਾਂ ਸਾਰਾ ਕੁਝ। ਪੱਤਿਆਂ ਦੇ ਵਿੱਚ ਗਰਮ ਆ ਪੈ ਗਏ। ਮੈਂ ਹੱਥ ਨਾਲ ਹੀ ਕਰਦੀ ਹਾਂ। ਮੈਂ ਹੈਗਾ ਤਾਂ ਆਪਣੇ ਕੋਲ ਮੈਸ਼ਰ ਵੀ ਆ, ਪਰ ਜਿਹੜਾ ਮਸਾਲਾ ਆਪਣੇ ਹੱਥ ਨਾਲ ਮੈਸ਼ ਹੋ ਜਾਣਾ ਹੁੰਦਾ, ਸਾਰਾ ਮਿਕਸ ਹੋ ਜਾਣਾ ਹੁੰਦਾ, ਉਹ ਆਪਣਾ ਉਹਦੇ ਨਾਲ ਮੈਸ਼ਰ ਨਾਲ ਨਹੀਂ, ਆਲੂ ਮੈਸ਼ਰ ਨਾਲ ਨਹੀਂ ਹੁੰਦਾ ਗਾ। ਤਾਂ ਕਰਕੇ ਮੈਨੂੰ ਤਾਂ ਇਹਦੇ ਨਾਲ ਹੀ ਵਧੀਆ ਲੱਗਦਾ, ਕੰਫਰਟੇਬਲ ਰਹਿੰਦੀ ਹਾਂ ਮੈਂ ਇਹਦੇ ਨਾਲ। ਕਰੀ ਰੱਖ। ਲਓ ਜੀ, ਆਹ ਆਪਾਂ ਇਹਦੇ ਵਿੱਚ ਜੀਰਾ ਪਾਊਡਰ ਪਾ ਦਿੱਤਾ ਹੈ ਤੇ ਹੁਣ ਆਪਾਂ ਪਾਉਣ ਲੱਗੇ ਹਾਂ ਕੋਰੀਐਂਡਰ ਪਾਊਡਰ। ਲਓ ਜੀ, ਆਹ ਪਾਤਾ ਆਪਾਂ ਕੋਰੀਐਂਡਰ ਪਾਊਡਰ। ਹੁਣ ਆਪਾਂ ਪਾਵਾਂਗੇ ਥੋੜਾ ਜਿਹਾ ਚਾਟ ਮਸਾਲਾ। ਚਾਟ ਮਸਾਲਾ ਵੀ ਟੇਸਟ ਬਹੁਤ ਸੋਹਣਾ ਦਿੰਦਾ ਹੈ ਆਲੂਆਂ।
ਉਈ, ਹੈਲੋ ਕਰਦੀ, ਹੈਲੋ। ਰੁੱਸਿਆ ਹੋਇਆ ਸੀ ਮੇਰੇ ਨਾਲ, ਹੈਂ? ਰੁੱਸ ਜਾਣਾ ਤੂੰ ਮੇਰੇ ਨਾਲ, ਹੈਂ? ਕਾਹਤੋਂ ਰੁੱਸਦਾ ਮੇਰੇ ਨਾਲ? ਮੈਂ ਤੈਨੂੰ ਕੁਝ ਕਹਿੰਦੀ ਨਹੀਂ, ਹੈਂ? ਦੱਸ, ਮੈਂ ਤੈਨੂੰ ਕੁਝ ਕਿਹਾ ਹੀ ਨਹੀਂ। ਤੇ ਇੱਧਰ ਆ ਸਾਰਾ ਵਿਊ ਸੀਗਾ।